ਬਹੁਤ ਵਧੀਆ ਲੱਗ ਰਿਹਾ, ਸਾਨੂੰ ਕੋਈ ਧੁੱਪ ਨਹੀਂ ਲੱਗ ਰਹੀ। ਅਸੀਂ ਬਾਬਾ ਜੀ ਦੇ ਦਰਸ਼ਨ ਕਰਨੇ ਨੇ ਬਸ, ਹੋਰ ਸਾਨੂੰ ਹੁਣ ਕੁਝ ਨਹੀਂ ਨਜ਼ਰ ਆਉਂਦਾ, ਨਾ ਗਰਮੀ ਨਾ ਧੁੱਪ, ਸਿਰਫ ਬਾਬਾ ਜੀ ਦੀ ਵੇਟ ਆ ਵੀ ਕਦੋਂ ਆਉਣ, ਕਦੋਂ ਅਸੀਂ ਦਰਸ਼ਨ ਕਰੀਏ। ਬਹੁਤ ਵਧੀਆ ਲੱਗ ਰਿਹਾ।
ਭੱਜੇ ਇਹਨਾਂ ਦੇ ਮਗਰ ਭੱਜੇ, ਫਿਰ ਅਸੀਂ ਕਿਹਾ ਸਿੱਧੇ ਇੱਥੋਂ ਹੋ ਕੇ ਫਿਰ ਉੱਧਰ ਗਏ, ਇੱਥੇ ਆਏ ਆ ਤਾਂ ਐਨ ਇੱਕਦਮ ਕੋਲ ਕਹਿੰਦੇ, "ਬਹਿ ਜਾਓ, ਬਹਿ ਜਾਓ।" ਮੈਨੂੰ ਕਹਿੰਦੇ, "ਬਾਬਾ ਜੀ, ਬਹਿ ਜਾਓ, ਬਹਿ ਜਾਓ।"
ਬਾਬਾ ਜੀ ਨੇ ਬਹੁਤ ਹੀ ਆਨੰਦ ਮੰਗਲ ਛਾ ਗਿਆ ਜੀ ਸਾਰੀ ਸੰਗਤ ਨੂੰ, ਬਹੁਤ ਹੀ ਪਿਆਰ ਨਾਲ, ਮੁਹੱਬਤ ਨਾਲ। ਦੇਖੋ, ਵੇਟ ਕਰਦੀ ਰਹੀ, ਧੁੱਪੇ ਸੰਗਤ ਬੈਠੀ ਰਹੀ, ਵੇਟ ਕੀਤਾ ਬਾਬਾ ਜੀਆਂ ਦਾ ਵੀ ਬਾਬਾ ਜੀ ਆਉਣਗੇ, ਜ਼ਰੂਰ ਆਉਣਗੇ, ਦਰਸ਼ਨ ਦੇਣਗੇ। ਔਰ ਬਾਬਾ ਜੀ ਨੇ ਸਾਰੀ ਸੰਗਤ ਨੂੰ ਪੈਦਲ ਚੱਲ ਕੇ ਸੰਗਤ ਦੇ ਅੱਗੋਂ ਦੀ ਜਾ ਕੇ ਦਰਸ਼ਨ ਦਿੱਤੇ ਨੇ। ਬਾਬਾ ਜੀ ਨੇ ਬਹੁਤ ਮਾਣ ਔਰ ਸਤਿਕਾਰ ਨਾਲ, ਬਹੁਤ ਜ਼ਿਆਦਾ ਪਿਆਰ ਨਾਲ ਦਰਸ਼ਨ ਦੇ ਕੇ ਗਏ।